ਅੱਜ ਜਿਹੜਾ ਮੁੱਦਾ ਤੁਹਾਨੂੰ ਰੇਜ਼ ਕਰ ਰਿਹਾ, ਇਹ ਬਹੁਤ ਵੱਡਾ ਮੁੱਦਾ ਹੈ ਜੀ, ਕਿ ਇੱਕ ਸੰਤ ਜੀ 12 ਲੱਖ ਰੁਪਏ ਦੇ ਵਿੱਚ ਪਾਣੀ ਨੂੰ ਟਰੀਟ ਕਰਕੇ ਖੇਤਾਂ 'ਚ ਪਹੁੰਚਾ ਰਿਹਾ ਤੇ ਪਿਛਲੀ ਸਰਕਾਰ, ਔਰ ਇਹ ਵਿਧਾਨ ਸਭਾ 'ਚ ਉੱਠਿਆ ਸਵਾਲ, ਉਹਨਾਂ ਵੱਲੋਂ ਹੋਇਆ ਸੀ, ਤੇ ਇੱਕ ਸੰਤ 12 ਲੱਖ ਰੁਪਏ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਪਾਣੀ ਨੂੰ ਸਾਫ਼ ਕਰਕੇ ਖੇਤ 'ਚ ਪਹੁੰਚਾ ਰਿਹਾ ਗ੍ਰੇਡੀਐਂਟ ਦੇ ਨਾਲ, ਬੜੇ ਦਿਮਾਗ, ਬੁੱਧੀ ਔਰ ਮਿਹਨਤ ਦੇ ਨਾਲ, ਰਾਈਟ?
ਜੀ।
ਔਰ ਇੱਕ ਸਰਕਾਰ 600 700 ਕਰੋੜ ਰੁਪਈਆ ਲਾ ਕੇ 64 ਐਸਟੀਪੀ ਲਾਉਂਦੀ ਹੈ ਔਰ ਉਹ 64 ਐਸਟੀਪੀਆਂ ਚੋਂ ਇੱਕ ਦਾ ਪਾਣੀ ਖੇਤ 'ਚ ਨਹੀਂ ਜਾ ਰਿਹਾ, ਇੱਕ ਦਾ ਪਾਣੀ ਇੰਡਸਟਰੀ ਲਈ ਨਹੀਂ ਕਮਜ਼ੋਰ। ਔਰ ਤੁਸੀਂ ਜੇ ਉਹ 600 ਕਰੋੜ ਦੇ ਜਿਹੜੇ ਐਸਟੀਪੀ ਨੇ, ਉਹਨਾਂ ਦੀ ਅੱਜ ਦੀ ਵੈਲਿਊ ਲਾਓਗੇ ਤੇ ਉਹ 1300 ਕਰੋੜ ਰੁਪਈਆ। ਇਸੇ ਕਰਕੇ ਭਾਈ ਸਿੱਖਿਆ ਲੈਣ, ਪ੍ਰੇਰਣਾ ਲੈਣ ਇਸੇ ਕਰਕੇ ਆਏ ਆ ਵੀ ਵੇਖੀਏ ਤੇ ਸਹੀ। ਅੱਜ ਜਿਹੜਾ ਮੁੱਦਾ ਤੁਹਾਨੂੰ ਰੇਜ਼ ਕਰ ਰਿਹਾ, ਇਹ ਬਹੁਤ ਵੱਡਾ ਮੁੱਦਾ ਹੈ ਕਿ ਇੱਕ ਸੰਤ 12 ਲੱਖ ਰੁਪਏ ਦੇ ਵਿੱਚ ਪਾਣੀ ਨੂੰ ਟਰੀਟ ਕਰਕੇ ਖੇਤਾਂ 'ਚ ਪਹੁੰਚਾ ਰਿਹਾ ਤੇ ਪਿਛਲੀ ਸਰਕਾਰ, ਔਰ ਇਹ ਵਿਧਾਨ ਸਭਾ 'ਚ ਉੱਠਿਆ ਸਵਾਲ, ਉਹਨਾਂ ਵੱਲੋਂ ਹੋਇਆ ਸੀ, ਤੇ ਇੱਕ ਸੰਤ 12 ਲੱਖ ਰੁਪਏ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਪਾਣੀ ਨੂੰ ਸਾਫ਼ ਕਰਕੇ ਖੇਤ 'ਚ ਪਹੁੰਚਾ ਰਿਹਾ ਗ੍ਰੇਡੀਐਂਟ ਦੇ ਨਾਲ, ਬੜੇ ਦਿਮਾਗ, ਬੁੱਧੀ ਔਰ ਮਿਹਨਤ ਦੇ ਨਾਲ, ਰਾਈਟ?
ਜੀ, ਜੀ ਜੀ।
ਔਰ ਇੱਕ ਸਰਕਾਰ 600 700 ਕਰੋੜ ਰੁਪਈਆ ਲਾ ਕੇ 64 ਐਸਟੀਪੀ ਲਾਉਂਦੀ ਹੈ ਔਰ ਉਹ 64 ਐਸਟੀਪੀਆਂ ਚੋਂ ਇੱਕ ਦਾ ਪਾਣੀ ਖੇਤ 'ਚ ਨਹੀਂ ਜਾ ਰਿਹਾ, ਇੱਕ ਦਾ ਪਾਣੀ ਇੰਡਸਟਰੀ ਲਈ ਨਹੀਂ ਕਮਜ਼ੋਰ। ਔਰ ਤੁਸੀਂ ਜੇ ਉਹ 600 ਕਰੋੜ ਦੇ ਜਿਹੜੇ ਐਸਟੀਪੀ ਨੇ, ਉਹਨਾਂ ਦੀ ਅੱਜ ਦੀ ਵੈਲਿਊ ਲਾਓਗੇ ਤੇ ਉਹ 1300 ਕਰੋੜ ਰੁਪਈਆ। ਇਸੇ ਕਰਕੇ ਭਾਈ ਸਿੱਖਿਆ ਲੈਣ, ਪ੍ਰੇਰਣਾ ਲੈਣ ਇਸੇ ਕਰਕੇ ਆਏ ਆ ਵੀ ਵੇਖੀਏ ਤੇ ਸਹੀ। ਅੱਜ ਜਿਹੜਾ ਮੁੱਦਾ ਤੁਹਾਨੂੰ ਰੇਜ਼ ਕਰ ਰਿਹਾ, ਇਹ ਬਹੁਤ ਵੱਡਾ ਮੁੱਦਾ ਹੈ ਕਿ ਇੱਕ ਸੰਤ 12 ਲੱਖ ਰੁਪਏ ਦੇ ਵਿੱਚ ਪਾਣੀ ਨੂੰ ਟਰੀਟ ਕਰਕੇ ਖੇਤਾਂ 'ਚ ਪਹੁੰਚਾ ਰਿਹਾ ਤੇ ਪਿਛਲੀ ਸਰਕਾਰ, ਔਰ ਇਹ ਵਿਧਾਨ ਸਭਾ 'ਚ ਉੱਠਿਆ ਸਵਾਲ, ਉਹਨਾਂ ਵੱਲੋਂ ਹੋਇਆ ਸੀ, ਤੇ ਇੱਕ ਸੰਤ 12 ਲੱਖ ਰੁਪਏ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਪਾਣੀ ਨੂੰ ਸਾਫ਼ ਕਰਕੇ ਖੇਤ 'ਚ ਪਹੁੰਚਾ ਰਿਹਾ ਗ੍ਰੇਡੀਐਂਟ ਦੇ ਨਾਲ, ਬੜੇ ਦਿਮਾਗ, ਬੁੱਧੀ ਔਰ ਮਿਹਨਤ ਦੇ ਨਾਲ, ਰਾਈਟ?
ਜੀ, ਜੀ ਜੀ।
ਔਰ ਇੱਕ ਸਰਕਾਰ 600 700 ਕਰੋੜ ਰੁਪਈਆ ਲਾ ਕੇ 64 ਐਸਟੀਪੀ ਲਾਉਂਦੀ ਹੈ ਔਰ ਉਹ 64 ਐਸਟੀਪੀਆਂ ਚੋਂ ਇੱਕ ਦਾ ਪਾਣੀ ਖੇਤ 'ਚ ਨਹੀਂ ਜਾ ਰਿਹਾ, ਇੱਕ ਦਾ ਪਾਣੀ ਇੰਡਸਟਰੀ ਲਈ ਨਹੀਂ ਕਮਜ਼ੋਰ। ਔਰ ਤੁਸੀਂ ਜੇ ਉਹ 600 ਕਰੋੜ ਦੇ ਜਿਹੜੇ ਐਸਟੀਪੀ ਨੇ, ਉਹਨਾਂ ਦੀ ਅੱਜ ਦੀ ਵੈਲਿਊ ਲਾਓਗੇ ਤੇ ਉਹ 1300 ਕਰੋੜ ਰੁਪਈਆ। ਇਸੇ ਕਰਕੇ ਭਾਈ ਸਿੱਖਿਆ ਲੈਣ, ਪ੍ਰੇਰਣਾ ਲੈਣ ਇਸੇ ਕਰਕੇ ਆਏ ਆ ਵੀ ਵੇਖੀਏ ਤੇ ਸਹੀ। ਅੱਜ ਜਿਹੜਾ ਮੁੱਦਾ ਤੁਹਾਨੂੰ ਰੇਜ਼ ਕਰ ਰਿਹਾ, ਇਹ ਬਹੁਤ ਵੱਡਾ ਮੁੱਦਾ ਹੈ ਕਿ ਇੱਕ ਸੰਤ 12 ਲੱਖ ਰੁਪਏ ਦੇ ਵਿੱਚ ਪਾਣੀ ਨੂੰ ਟਰੀਟ ਕਰਕੇ ਖੇਤਾਂ 'ਚ ਪਹੁੰਚਾ ਰਿਹਾ ਤੇ ਪਿਛਲੀ ਸਰਕਾਰ, ਔਰ ਇਹ ਵਿਧਾਨ ਸਭਾ 'ਚ ਉੱਠਿਆ ਸਵਾਲ, ਉਹਨਾਂ ਵੱਲੋਂ ਹੋਇਆ ਸੀ, ਤੇ ਇੱਕ ਸੰਤ 12 ਲੱਖ ਰੁਪਏ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਪਾਣੀ ਨੂੰ ਸਾਫ਼ ਕਰਕੇ ਖੇਤ 'ਚ ਪਹੁੰਚਾ ਰਿਹਾ ਗ੍ਰੇਡੀਐਂਟ ਦੇ ਨਾਲ, ਬੜੇ ਦਿਮਾਗ, ਬੁੱਧੀ ਔਰ ਮਿਹਨਤ ਦੇ ਨਾਲ, ਰਾਈਟ?
ਜੀ, ਜੀ ਜੀ।
ਔਰ ਇੱਕ ਸਰਕਾਰ 600-700 ਕਰੋੜ ਰੁਪਈਆ ਲਾ ਕੇ 64 ਐਸਟੀਪੀ ਲਾਉਂਦੀ ਹੈ ਔਰ ਉਹ 64 ਐਸਟੀਪੀਆਂ ਚੋਂ ਇੱਕ ਦਾ ਪਾਣੀ ਖੇਤ 'ਚ ਨਹੀਂ ਜਾ ਰਿਹਾ, ਇੱਕ ਦਾ ਪਾਣੀ ਇੰਡਸਟਰੀ ਲਈ ਨਹੀਂ ਕਮਜ਼ੋਰ। ਔਰ ਤੁਸੀਂ ਜੇ ਉਹ 600 ਕਰੋੜ ਦੇ ਜਿਹੜੇ ਐਸਟੀਪੀ ਨੇ, ਉਹਨਾਂ ਦੀ ਅੱਜ ਦੀ ਵੈਲਿਊ ਲਾਓਗੇ ਤੇ ਉਹ 1300 ਕਰੋੜ ਰੁਪਈਆ। ਇਸੇ ਕਰਕੇ ਭਾਈ ਸਿੱਖਿਆ ਲੈਣ, ਪ੍ਰੇਰਣਾ ਲੈਣ ਇਸੇ ਕਰਕੇ ਆਏ ਆ ਵੀ ਵੇਖੀਏ ਤੇ ਸਹੀ।